ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਪਹਿਲਾ ਨਾਮ ਸੀ ਭਾਈ ਲਹਿਣਾ ਜੀ, ਤੇ ਉਹਨਾਂ ਦਾ ਪ੍ਰਕਾਸ਼ ਮੱਤੇ ਦੀ ਸਰਾਏ ਫਿਰੋਜ਼ਪੁਰ ਜ਼ਿਲ੍ਹੇ ਦੇ ਵਿਖੇ ਪਿਤਾ ਫੇਰੂਮਲ ਜੀ ਅਤੇ ਮਾਤਾ ਦਇਆ ਕੌਰ ਜੀ ਦੇ ਕੁੱਖ ਤੋਂ ਹੋਇਆ। ਸਾਧ ਸੰਗਤ ਜੀਓ, ਇਹ ਦੇਵੀ ਦੇ ਉਪਾਸਕ ਸਨ। ਇਹਨਾਂ ਦੇ ਪਿਤਾ ਜੀ ਵੀ ਦੇਵੀ ਦੀ ਉਪਾਸਨਾ ਕਰਦੇ ਸਨ ਤੇ ਇਹ ਜਿਹੜੇ ਦੇਵੀ ਦੇ ਭਗਤ ਸਨ, ਉਹਨਾਂ ਦੇ ਮੁਖੀ ਵੀ ਸਨ। ਤੇ ਇਹ ਇੱਕ ਬਹੁਤ ਵੱਡਾ ਜੱਥਾ ਲੈ ਕੇ ਤੇ ਦੁਰਗਾ ਦੇਵੀ ਦੇ ਦਰਸ਼ਨ ਕਰਨ ਵਾਸਤੇ ਹਰ ਸਾਲ ਜਾਇਆ ਕਰਦੇ ਸਨ। ਪਰ ਕਿਧਰੇ ਕੰਨਾਂ ਦੇ ਵਿੱਚ ਇੱਕ ਦੋ ਵਾਰ ਆਵਾਜ਼ ਪੈ ਗਈ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ। ਸ੍ਰੀ ਨਾਨਕ ਪਰਸ਼ੋਤਮੰ ਪਰਮ ਪਰਾਵਰ ਨਾਥ, ਯੁਗਲ ਚਰਨ ਮਮ ਬੰਦਨਾ ਧਰ ਪਰ ਧਰ ਕਰ ਮਾਥ। ਗੁਰੂ ਨਾਨਕ ਪਾਤਸ਼ਾਹ ਜੀ ਦੀ ਉਪਮਾ ਇਹਨਾਂ ਦੇ ਦਿਲ ਦੇ ਵਿੱਚ ਬੈਠ ਗਈ। ਇੱਕ ਦਿਨ ਰਾਹ ਜਾਂਦੇ ਹੋਏ ਭਾਈ ਜੋਧ ਜੀ ਉਹ ਸ਼ਬਦ ਗਾਇਨ ਕਰ ਰਹੇ ਸਨ ਤੇ ਜੋ ਆਸਾ ਜੀ ਦੀ ਵਾਰ ਹੈ ਨਾ, ਇਹ ਇੱਕ ਨਿਤਨੇਮ ਦੀ ਬਾਣੀ ਹੈ ਤੇ ਬਹੁਤ ਸਾਰੇ ਗੁਰਦੁਆਰੇ ਸਾਹਿਬਾਨ ਦੇ ਵਿੱਚ ਆਸਾ ਜੀ ਦੀ ਵਾਰ ਦਾ ਕੀਰਤਨ ਰੋਜ਼ ਹੁੰਦਾ ਹੈ। ਇਹ ਕਿਉਂਕਿ ਨਿਤਨੇਮ ਦੀ ਬਾਣੀ ਹੈ ਤੇ ਇਸ ਤਰ੍ਹਾਂ ਕਰਤਾਰਪੁਰ ਸਾਹਿਬ ਦੇ ਵਿਖੇ ਆਸਾ ਜੀ ਦੀ ਵਾਰ ਜੋ ਹੈ ਉਸ ਨੂੰ ਸਵੇਰੇ ਗਾਇਨ ਕੀਤਾ ਜਾਂਦਾ ਸੀ, ਉਸ ਦਾ ਕੀਰਤਨ ਹੁੰਦਾ ਸੀ। ਉੱਥੋਂ ਭਾਈ ਜੋਧ ਜੀ ਨੇ ਆਸਾ ਜੀ ਦੀ ਵਾਰ ਦੇ ਜੋ ਸ਼ਬਦ ਸਨ ਉਹ ਕੰਠ ਕੀਤੇ। ਤੋ ਸਾਧ ਸੰਗਤ ਜੀ, ਪਹਿਲਾਂ ਨਾ ਗੁਟਕੇ ਹੁੰਦੇ ਸਨ ਤੇ ਨਾ ਹੀ ਇਹ ਪੋਥੀਆਂ ਹੁੰਦੀਆਂ ਸਨ ਜੋ ਕਿ ਘਰ ਘਰ ਦੇ ਵਿੱਚ ਰੱਖੀਆਂ ਜਾ ਸਕਣ ਤੇ ਘਰ ਘਰ ਦੇ ਵਿੱਚ ਉਹਨਾਂ ਦਾ ਪ੍ਰਕਾਸ਼ ਹੋ ਸਕੇ ਤੇ ਘਰ ਘਰ ਦੇ ਵਿੱਚ ਬੈਠ ਕੇ ਉਹਨਾਂ ਦਾ ਪਾਠ ਕੀਤਾ ਜਾ ਸਕੇ। ਪਰ ਫਿਰ ਵੀ ਉਹ ਉਸ ਵਕਤ ਦੇ ਸ਼ਰਧਾਲੂ ਸਿੱਖ ਜਿਹੜੇ ਸਨ, ਉਹ ਗੁਰਬਾਣੀ ਨੂੰ ਕੰਠ ਕਰ ਲੈਂਦੇ ਸਨ ਤੇ ਕੰਠ ਕਰਕੇ ਫਿਰ ਇੰਨਾ ਚਾਅ ਸੀ ਕਿ ਉੱਠਦਿਆਂ, ਬੈਠਦਿਆਂ, ਚਲਦਿਆਂ, ਫਿਰਦਿਆਂ ਉਹ ਉਸ ਬਾਣੀ ਦਾ ਜਾਪ ਕਰਦੇ ਸਨ। ਇੱਕ ਦਿਨ ਭਾਈ ਜੋਧ ਜੀ ਰਾਹ ਤੋਂ ਲੰਘ ਰਹੇ ਸਨ ਤੇ ਨਾਲ ਇਹ ਆਸਾ ਜੀ ਦੀ ਵਾਰ ਦਾ ਸ਼ਲੋਕ ਜੋ ਹੈ, ਜਿਤ ਸੇਵਿਐ ਸੁਖ ਪਾਈਏ, ਸੋ ਸਾਹਿਬ ਸਦਾ ਸਮਾਲੀਏ, ਜਿਤ ਕੀਤਾ ਪਾਈਏ ਆਪਣਾ, ਸਾ ਘਾਲ ਬੁਰੀ ਕਿਉ ਘਾਲੀਏ। ਮੰਦਾ ਮੂਲ ਨਾ ਕੀਚਈ, ਦੇ ਲੰਮੀ ਨਜ਼ਰ ਨਿਹਾਲੀਏ, ਜੋ ਸਾਹਿਬ ਨਾਲ ਨਾ ਹਾਰੀਏ, ਤੇ ਵਹਿਆ ਪਾਸਾ ਢਾਲੀਏ, ਕਿਛ ਲਾਹੇ ਉੱਪਰ ਘਾਲੀਏ। ਇਹ ਬਾਣੀ ਦਾ ਜਾਪ ਕਰਦੇ ਹੋਏ ਮਸਤੀ ਦੇ ਵਿੱਚ ਜਾ ਰਹੇ ਸਨ ਤੇ ਭਾਈ ਲਹਿਣਾ ਜੀ ਨੇ ਜਦੋਂ ਇਹ ਬਾਣੀ ਸੁਣੀ ਤਾਂ ਉਹਨਾਂ ਦੇ ਕੋਲ ਗਏ ਤੇ ਬੇਨਤੀ ਕੀਤੀ, ਇਹ ਜੋ ਤੁਸੀਂ ਕਲਾਮ ਗਾਇਨ ਕੀਤਾ ਹੈ, ਇਹ ਮੈਨੂੰ ਬੜਾ ਮਿੱਠਾ ਲੱਗਾ ਹੈ, ਬੜਾ ਪਿਆਰਾ ਲੱਗਿਆ ਹੈ। ਤੁਸੀਂ ਦੱਸੋ, ਇਹ ਬਾਣੀ, ਇਹ ਰਚਨਾ ਕਿਸ ਦੀ ਹੈ? ਤਾਂ ਉਹਨਾਂ ਨੇ ਕਿਹਾ, ਇਹ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਹੈ। ਤਾਂ ਉਦੋਂ ਮਨ ਦੇ ਵਿੱਚ ਇੱਕ ਵਿਚਾਰ ਬੈਠ ਗਿਆ ਕਿ ਇਸ ਜਗਤ ਨੂੰ ਤਾਰਨਹਾਰ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਕਰਤਾਰਪੁਰ ਦੀ ਧਰਤੀ ਤੇ ਰਹਿੰਦੇ ਨੇ। ਫਿਰ ਇੱਕ ਹੋਰ ਗੱਲ ਇਹ ਹੋ ਗਈ, ਸੀਹਾਂ ਉੱਪਲ ਇਸੇ ਖਡੂਰ ਸਾਹਿਬ ਦੀ ਜੂਹ ਦੇ ਵਿੱਚ ਰਹਿੰਦਾ ਸੀ ਤੇ ਉਹ ਭਾਈ ਲਹਿਣਾ ਜੀ ਦੀ ਦੁਕਾਨ ਤੋਂ ਸੌਦਾ ਲੈਣ ਵਾਸਤੇ ਜਾਂਦਾ ਸੀ। ਤੇ ਇਹ ਇੱਕ ਵਾਰੀ 3 ਦਿਨਾਂ ਬਾਅਦ ਗਿਆ, ਤਾਂ ਫਿਰ ਭਾਈ ਲਹਿਣਾ ਜੀ ਨੇ ਪੁੱਛ ਲਿਆ ਕਿ ਵੀ ਤੁਸੀਂ ਪਹਿਲਾਂ ਰੋਜ਼ ਆਉਂਦੇ ਸੀ, ਅੱਜ ਤੁਸੀਂ 3 ਦਿਨ ਬਾਅਦ ਆਏ ਹੋ, ਕੀ ਗੱਲ ਹੈ, ਕਿਤੇ ਬਾਹਰ ਚਲੇ ਗਏ ਸੀ? ਤਾਂ ਕਹਿਣ ਲੱਗੇ, ਬਾਹਰ ਨਹੀਂ ਸੀ ਗਿਆ ਮੈਂ, ਪਰ ਮੈਨੂੰ 3 ਦਿਨ ਦਿਹਾੜੀ ਨਹੀਂ ਮਿਲੀ, ਮਜ਼ਦੂਰੀ ਨਹੀਂ ਮਿਲੀ ਤੇ ਮੇਰੀ ਜੇਬ ਵਿੱਚ ਪੈਸੇ ਨਹੀਂ ਸਨ, ਇਸ ਵਾਸਤੇ ਮੈਂ ਰਾਸ਼ਨ ਲੈਣ ਵਾਸਤੇ ਨਹੀਂ ਆਇਆ। ਇਹ ਗੱਲ ਸੁਣੀ, ਮਨ ਵਿੱਚ ਦਇਆ ਆ ਗਈ ਤੇ ਕੁਝ ਸੌਦਾ ਵੱਧ ਪਾ ਦਿੱਤਾ। ਤਾਂ ਉਹ ਕਿਉਂਕਿ ਰੋਜ਼ ਸੌਦਾ ਲੈਂਦੇ ਸਨ, ਇਸ ਲਈ ਉਹਨਾਂ ਨੇ ਕਿਹਾ, ਭਾਈ ਇਹ ਤੁਸੀਂ ਸੌਦਾ ਵੱਧ ਕਿਉਂ ਪਾਇਆ ਹੈ? ਉਹਨਾਂ ਨੇ ਕਿਹਾ, ਬਈ ਤੁਹਾਨੂੰ ਦਿਹਾੜੀ ਅੱਜ 3 ਦਿਨਾਂ ਬਾਅਦ ਮਿਲੀ ਹੈ, ਇਹ ਥੋੜ੍ਹੇ ਜਿਹੇ ਸੌਦੇ ਦੇ ਨਾਲ ਕੀ ਹੋਵੇਗਾ? ਮੈਂ ਕੁਝ ਵੱਧ ਸੌਦਾ ਪਾ ਦਿੱਤਾ ਹੈ, ਆਟਾ ਵੀ ਵੱਧ ਪਾ ਦਿੱਤਾ ਹੈ, ਤਾਂ ਕਿ ਪ੍ਰਸ਼ਾਦੇ ਜ਼ਿਆਦਾ ਬਣ ਸਕਣ ਤੇ ਤੁਹਾਡੇ ਤਨ ਦੀ ਭੁੱਖ ਮਿਟ ਸਕੇ। ਉਹ ਕਹਿਣ ਲੱਗੇ, ਨਹੀਂ, ਮੈਨੂੰ ਜਦੋਂ ਲੋੜ ਪਈ ਮੈਂ ਆਪਣੇ ਗੁਰੂ ਨਾਨਕ ਪਾਤਸ਼ਾਹ ਦੇ ਕੋਲੋਂ ਮੰਗ ਲਵਾਂਗਾ, ਤੁਸੀਂ ਇਹ ਮੇਰੇ ਉੱਪਰ ਦਇਆ ਨਾ ਕਰੋ ਤੇ ਮੇਰੇ ਉੱਪਰ ਦਇਆ ਕਰਨ ਵਾਲੇ, ਰਹਿਮਤਾਂ ਕਰਨ ਵਾਲੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਹਨ, ਮੈਂ ਉਹਨਾਂ ਕੋਲੋਂ ਮੰਗਾਂ। ਇਸ ਗੱਲ ਨੇ ਬੜਾ ਮਨ ਦੇ ਉੱਪਰ ਗਹਿਰਾ ਪ੍ਰਭਾਵ ਪਾਇਆ। ਫਿਰ ਇਸ ਤੋਂ ਬਾਅਦ ਹੋਰ ਵੀ ਗੱਲ ਕਮਾਲ ਦੀ ਹੋ ਗਈ। ਭਾਈ ਲਹਿਣਾ ਜੀ ਨੇ ਸੋਚਿਆ ਵੀ ਇਹ ਥੋੜ੍ਹਾ ਜਿਹਾ ਆਟਾ ਲੈ ਕੇ ਗਿਆ ਹੈ ਤੇ ਕਿਵੇਂ ਇਹ ਦੋਵੇਂ ਜੀ ਜਿਹੜੇ ਨੇ ਇਸ ਆਟੇ ਦੇ ਨਾਲ ਆਪਣਾ ਗੁਜ਼ਾਰਾ ਕਰਨਗੇ। ਤਾਂ ਉਹ ਸ਼ਾਮ ਹੁੰਦਿਆਂ ਉਹਨਾਂ ਦੇ ਘਰ ਚਲਾ ਗਿਆ। ਜਦੋਂ ਉਹਨਾਂ ਨੇ ਪ੍ਰਸ਼ਾਦੇ ਬਣਾ ਲਏ ਹੋਏ ਸਨ ਕਿ ਇੱਕ ਕੋਈ ਫਕੀਰ ਸੀ ਤੇ ਉਸ ਨੇ ਆ ਕੇ ਦਸਤਕ ਦਿੱਤੀ ਕਿ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਦਾ ਘਰ ਇਹੀ ਹੈ, ਸੀਹਾਂ ਉੱਪਲ ਦਾ? ਤਾਂ ਉਹਨਾਂ ਨੇ ਕਿਹਾ, ਜੀ ਹਾਂ, ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਦਾ ਘਰ ਆਹੀ ਹੈ। ਕਹਿਣ ਲੱਗਾ, ਜੀ ਮੈਨੂੰ ਭੁੱਖ ਲੱਗੀ ਹੈ, ਪ੍ਰਸ਼ਾਦਾ ਛਕਣਾ ਹੈ, ਕਿਉਂਕਿ ਮੈਂ ਪਿੰਡ ਦੇ ਵਿੱਚੋਂ ਮੰਗਦਾ ਸੀ ਤਾਂ ਮੈਨੂੰ ਕਿਸੇ ਨੇ ਕਿਹਾ, ਤੂੰ ਉਹ ਫਲਾਣੇ ਸਿੱਖ ਦੇ ਘਰ ਚਲਾ ਜਾ, ਉਹ ਗੁਰੂ ਨਾਨਕ ਦਾ ਸਿੱਖ ਹੈ, ਉਹ ਤੇਰੀ ਸੇਵਾ ਜ਼ਰੂਰ ਕਰੇਗਾ।
ਹੁਣ ਭਾਈ ਲਹਿਣਾ ਜੀ ਇੱਕ ਪਾਸੇ ਖੜੇ ਹੋ ਕੇ ਦੇਖ ਰਹੇ ਨੇ। ਉਹਨਾਂ ਨੇ ਤਿੰਨ ਕੁ ਪ੍ਰਸ਼ਾਦੇ ਬਣੇ ਸੀਗੇ, ਜੋ ਕਿ ਡੇਢ ਡੇਢ ਪ੍ਰਸ਼ਾਦਾ ਉਹਨਾਂ ਨੇ ਛਕਣਾ ਸੀ, ਪਰ ਇੱਕ ਪ੍ਰਸ਼ਾਦਾ ਉਹਨਾਂ ਨੇ ਉਸ ਫਕੀਰ ਨੂੰ ਦੇ ਦਿੱਤਾ। ਫਕੀਰ ਨੇ ਉਹ ਪ੍ਰਸ਼ਾਦਾ ਛਕਿਆ ਤੇ ਕਹਿਣ ਲੱਗੇ ਜੀ ਅਜੇ ਭੁੱਖ ਮਿਟੀ ਨਹੀਂ, ਤਾਂ ਦੂਸਰਾ ਪ੍ਰਸ਼ਾਦਾ ਵੀ ਚੁੱਕ ਕੇ ਭਾਈ ਲਹਿਣਾ ਜੀ ਨੇ ਉਹਨਾਂ ਦੇ ਥਾਲ ਵਿੱਚ ਰੱਖ ਦਿੱਤਾ। ਦੋ ਪ੍ਰਸ਼ਾਦੇ ਉਹਨਾਂ ਛਕ ਲਏ, ਬਚਿਆ ਇੱਕ ਪ੍ਰਸ਼ਾਦਾ। ਇੱਕ ਪ੍ਰਸ਼ਾਦਾ ਦੋਵਾਂ ਜੀਆਂ ਨੇ ਰਲ ਕੇ ਅੱਧਾ ਅੱਧਾ ਕਰਕੇ ਉਹ ਛਕ ਲਿਆ। ਤੇ ਇਸ ਸਬਰ ਤੇ ਸੰਤੋਖ ਨੂੰ ਦੇਖ ਕੇ ਭਾਈ ਲਹਿਣਾ ਜੀ ਦਾ ਦਿਲ ਪਾਣੀ ਪਾਣੀ ਹੋ ਗਿਆ ਕਿ ਇਤਨਾ ਸਬਰ ਹੈ, ਇਤਨਾ ਸੰਤੋਖ ਹੈ ਇਸ ਪਰਿਵਾਰ ਦੇ ਵਿੱਚ, ਤੇ ਗੁਰੂ ਨਾਨਕ ਪਾਤਸ਼ਾਹ ਦੇ ਵਾਸਤੇ ਇਤਨੀ ਸ਼ਰਧਾ ਇਹਨਾਂ ਦੇ ਮਨ ਦੇ ਵਿੱਚ, ਤੇ ਉਹ ਗੁਰੂ ਨਾਨਕ ਪਾਤਸ਼ਾਹ ਕਿਤਨੇ ਵੱਡੇ ਵਲੀ, ਕਿਤਨੇ ਵੱਡੇ ਉਹ ਪੈਗੰਬਰ, ਕਿਤਨੇ ਵੱਡੇ ਉਹ ਮਹਾਂਪੁਰਖ ਹੋਣਗੇ, ਜਿਨ੍ਹਾਂ ਦੀ ਬਾਣੀ ਦੇ ਵਿੱਚ ਇਤਨੀ ਤਾਸੀਰ ਹੈ, ਬਾਣੀ ਵੀ ਮਿੱਠੀ ਲੱਗਦੀ ਹੈ, ਤੇ ਜਿਨ੍ਹਾਂ ਦੇ ਬੋਲਾਂ ਤੋਂ ਆ ਸਿੱਖ ਜਿਹੜੇ ਨੇ ਸਦਕੇ ਹੋ ਰਹੇ ਨੇ। ਬਸ ਮਨ ਦੇ ਵਿੱਚ ਇੱਕ ਵਿਚਾਰ ਬੈਠ ਗਈ ਕਿ ਉਹ ਵੀ ਕਦੇ ਨਾ ਕਦੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜ਼ਰੂਰ ਮਿਲੇਗਾ। ਤਾਂ ਸੰਗਤ ਜੀ, ਉਹ ਜਿਵੇਂ ਸਾਲ ਦਾ ਪ੍ਰੋਗਰਾਮ ਆਇਆ, ਇਸ ਦੇ ਨਾਲ ਜਿਹੜੇ ਹੋਰ ਲੋਕ ਸਨ ਉਹਨਾਂ ਨੇ ਵੀ ਦੇਵੀ ਦੇ ਦਰਸ਼ਨ ਕਰਨ ਵਾਸਤੇ ਜਾਣਾ ਸੀ ਤੇ ਜਾ ਰਹੇ ਸਨ। ਕਰਤਾਰਪੁਰ ਦੇ ਲਾਗਿਓਂ ਦੀ ਜਦੋਂ ਲੰਘੇ ਤਾਂ ਉਦੋਂ ਉੱਥੇ ਇੱਕ ਪੇੜ ਦੇ ਹੇਠਾਂ ਵਿਸਰਾਮ ਕਰਨ ਲਈ ਰੁਕੇ। ਤਾਂ ਇਹਨਾਂ ਨੇ ਕਹਿ ਦਿੱਤਾ ਕਿ ਤੁਸੀਂ ਰੁਕੋ ਤੇ ਮੈਂ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮਸਤਕ ਟੇਕ ਆਵਾਂ। ਇਤਨੇ ਬਚਨ ਕਹਿ ਕੇ ਭਾਈ ਲਹਿਣਾ ਜੀ ਆਪਣੀ ਘੋੜੀ ਤੇ ਸਵਾਰ ਹੋਏ ਅਤੇ ਅੱਗਾ ਗਏ ਤਾਂ ਇੱਕ ਬਜ਼ੁਰਗ ਮਿਲਿਆ। ਬਜ਼ੁਰਗ ਨੂੰ ਕਹਿਣ ਲੱਗੇ, ਬਾਬਾ ਜੀ, ਮੈਂ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਜਾਣਾ ਹੈ, ਕੀ ਤੁਸੀਂ ਮੈਨੂੰ ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਰਾਹ ਦਿਖਾ ਦਿਓਗੇ, ਦੱਸ ਦਿਓਗੇ? ਤਾਂ ਬਾਬਾ ਜੀ ਨੇ ਕਿਹਾ, ਹਾਂ, ਮੈਂ ਗੁਰੂ ਨਾਨਕ ਪਾਤਸ਼ਾਹ ਨੂੰ ਜਾਣਦਾ ਹਾਂ ਤੇ ਉਹਨਾਂ ਦੇ ਘਰ ਤੱਕ ਮੈਂ ਤੁਹਾਨੂੰ ਪਹੁੰਚਾ ਦਿੰਦਾ। ਲਿਆ ਘੋੜੀ ਦੀਆਂ ਵਾਗਾਂ ਮੈਨੂੰ ਪਕੜਾਓ। ਤੇ ਉਸ ਵੇਲੇ ਉਹ ਘੋੜੀ ਦੀਆਂ ਵਾਗਾਂ ਜਿਹੜੀਆਂ ਸਨ, ਉਹ ਬਜ਼ੁਰਗ ਬਾਬਾ ਜੀ ਨੇ ਪਕੜ ਲਈਆਂ ਅਤੇ ਲੈ ਗਏ ਕਰਤਾਰਪੁਰ ਵਾਲੇ ਸਥਾਨ ਤੇ, ਤੇ ਕਿਹਾ, ਪੁਰਖਾ, ਆ ਕਿੱਲੇ ਦੇ ਨਾਲ ਆਪਣੀ ਘੋੜੀ ਨੂੰ ਬੰਨ੍ਹ ਦੇ। ਤੇ ਉਹ ਸਾਹਮਣੇ ਦੇਖੀਂ, ਉਸ ਮਕਾਨ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਬੈਠੇ ਹੋਣਗੇ। ਇਹ ਕਹਿ ਕੇ ਤੇ ਉਹ ਬਜ਼ੁਰਗ ਬਾਬਾ ਜੀ ਅੰਦਰ ਚਲੇ ਗਏ ਅਤੇ ਉਹ ਘੋੜੀ ਬੰਨ੍ਹ ਕੇ ਹੱਥ ਪੈਰ ਧੋ ਕੇ ਜਦੋਂ ਅੰਦਰ ਗਏ ਤਾਂ ਉਦੋਂ ਤੁਤਲਾਂਦੀ ਹੋਈ ਜ਼ਬਾਨ ਦੇ ਨਾਲ ਤੇ ਲੜਖੜਾਉਂਦੇ ਹੋਏ ਪੈਰਾਂ ਦੇ ਨਾਲ ਤੇ ਕੰਬਦੀ ਹੋਈ ਦੇਹ ਦੇ ਨਾਲ ਉਹਨਾਂ ਦਾ ਪੂਰਾ ਸਾਰਾ ਸਰੀਰ ਹਿੱਲ ਗਿਆ ਤੇ ਉਸ ਦੇ ਚਿਹਰੇ ਦੇ ਹਾਵ ਭਾਵ ਵੇਖ ਕੇ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਘਬਰਾ ਨਹੀਂ, ਕੋਈ ਗੱਲ ਨਹੀਂ, ਲਹਿਣੇਦਾਰ ਹਮੇਸ਼ਾ ਘੋੜੀਆਂ ਦੇ ਉੱਪਰ ਚੜ੍ਹ ਕੇ ਆਉਂਦੇ ਨੇ, ਕਿਉਂਕਿ ਉਹਨਾਂ ਦੇ ਮਨ ਵਿੱਚ ਇਹ ਫੁਰਨਾ ਸੀ ਕਿ ਆਹੀ ਗੁਰੂ ਨਾਨਕ ਨੇ, ਇਹਨਾਂ ਨੇ ਮੇਰੀ ਘੋੜੀ ਦੀਆਂ ਵਾਗਾਂ ਪਕੜ ਕੇ ਲਿਆਂਦੀਆਂ ਨੇ, ਮੈਂ ਤਾਂ ਬਹੁਤ ਵੱਡਾ ਗੁਨਾਹ ਕਰ ਬੈਠਾ, ਮੈਂ ਘੋੜੀ ਤੇ ਚੜ੍ਹ ਕੇ ਆਇਆ ਤੇ ਜਿਸ ਗੁਰੂ ਨਾਨਕ ਨੂੰ ਮੈਂ ਮਸਤਕ ਟੇਕਣਾ ਸੀ, ਉਹ ਗੁਰੂ ਨਾਨਕ ਪਾਤਸ਼ਾਹ ਮੇਰੀ ਘੋੜੀ ਦੀਆਂ ਵਾਗਾਂ ਪਕੜ ਕੇ ਲਿਆਏ ਤੇ ਮੈਂ ਤਾਂ ਬਹੁਤ ਵੱਡਾ ਗੁਨਾਹ ਕਰ ਬੈਠਾ, ਪਾਪ ਕਰ ਬੈਠਾ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਨਹੀਂ, ਕੋਈ ਪਾਪ ਨਹੀਂ। ਤੈਨੂੰ ਅਸੀਂ ਇਹ ਕਹਿੰਦੇ ਹਾਂ ਕਿ ਜਿਹੜਾ ਸਾਡਾ ਰਾਜ ਹੈ ਨਾ, ਸਾਡੇ ਰਾਜ ਦਾ ਧਨੀ, ਸਾਡੇ ਰਾਜ ਦਾ ਮਾਲਕ ਅਸਲ ਦੇ ਵਿੱਚ ਆ ਗਿਆ। ਜੋ ਲਹਿਣੇਦਾਰ ਹੁੰਦੇ ਨੇ, ਹਮੇਸ਼ਾ ਘੋੜੀਆਂ ਤੇ ਚੜ੍ਹ ਕੇ ਆਉਂਦੇ ਨੇ। ਤਾਂ ਉਸ ਵੇਲੇ ਉੱਥੇ ਇਤਿਹਾਸਕਾਰ ਨੇ ਇਹ ਲਿਖਿਆ ਹੈ, ਤੂੰ ਲਹਿਣ ਹਮ ਦੇਣਾ, ਕਹੂੰ ਸੱਤ ਮਿਥਿਆ ਨਹੀਂ ਬੈਣਾ। ਤੂੰ ਲਹਿਣੇਦਾਰ ਹੈ ਤੇ ਅਸੀਂ ਦੇਣਦਾਰ ਹਾਂ, ਤੇ ਤੂੰ ਆ ਗਿਆ ਹੈ, ਤੂੰ ਸਹੀ ਜਗ੍ਹਾ ਤੇ ਆ ਗਿਆ ਹੈ। ਤੇਰੀ ਘੋੜੀ ਦੀਆਂ ਵਾਗਾਂ ਇਸ ਵਾਸਤੇ ਪਕੜੀਆਂ ਸਨ ਕਿ ਕਿਧਰੇ ਰਸਤਾ ਦੱਸਿਆ ਫਿਰ ਕਿਧਰੇ ਨਾ ਭੁੱਲ ਜਾਵੇਂ, ਤੇ ਇੱਕ ਵਾਰੀ ਭੁੱਲਿਆ ਹੋਇਆ ਫਿਰ ਬੜੀ ਦੂਰ ਚਲਾ ਜਾਂਦਾ ਹੈ ਤੇ ਮੰਜ਼ਿਲ ਕਿਧਰੇ ਪਿਛਾਂ ਰਹਿ ਜਾਂਦੀ ਹੈ। ਇਸ ਵਾਸਤੇ ਤੇਰੀ ਘੋੜੀ ਦੀਆਂ ਵਾਗਾਂ ਪਕੜ ਕੇ ਲਿਆਇਆ, ਤੇ ਇਸ ਲਈ ਤੂੰ ਲੈਣਦਾਰ ਹੈ। ਤੇ ਜਿਹੜੇ ਲੈਣੇਦਾਰ ਨੇ ਉਹ ਘੋੜੀਆਂ ਤੇ ਚੜ੍ਹ ਕੇ ਆਉਂਦੇ ਨੇ। ਕਹੂੰ ਸੱਤ ਮਿਥਿਆ ਨਹੀਂ ਬੈਣਾ, ਮੈਂ ਸੱਚੇ ਬਚਨ ਕਹੇ ਨੇ, ਮਿਥਿਆ ਇਹਦੇ ਵਿੱਚ ਜਰਾ ਜਿੰਨਾ ਵੀ ਨਹੀਂ, ਝੂਠ ਜਰਾ ਜਿੰਨਾ ਵੀ ਨਹੀਂ। ਤੇ ਮੇਰੇ ਰਾਜ ਕੋ ਆਇਓ ਧਨੀ, ਮੇਰੇ ਰਾਜ ਦਾ, ਜੋ ਮੇਰੇ ਕੋਲ ਰਾਜ ਹੈ, ਜੋ ਮੇਰੇ ਕੋਲ ਤਖਤ ਹੈ, ਮੇਰੇ ਤਖਤ ਦਾ ਮਾਲਿਕ ਜਿਹੜਾ ਹੈ ਉਹ ਤੂੰ ਹੈ, ਤੂੰ ਆ ਗਿਆ ਹੈ, ਤੂੰ ਧਨੀ ਬਣੇਗਾ, ਤੂੰ ਮਾਲਿਕ ਬਣੇਗਾ ਇਸ ਤਖਤ ਦਾ। ਹੁਣ ਕੋਈ ਸੋਚੇ, ਕੋਈ ਆਖੇ, ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਕਿਹੜਾ ਤਖਤ ਹੈ? ਹਾਂ, ਹੈ ਤਖਤ। ਗੁਰਬਾਣੀ ਕਹਿੰਦੀ ਏ, ਨਾਉ ਕਰਤਾ ਕਾਦਰ ਕਰੇ ਕਿਉ ਬੋਰ ਹੋਵੇ ਜੋ ਖਿੰਦੇ। ਦੇ ਗੁਣਾ ਸਤ ਭੈਣ ਭਰਾਵ ਹੈ ਪਾਰੰਗਤ ਦਾਨ ਪੜੀਂਦੇ। ਨਾਨਕ ਰਾਜ ਚਲਾਇਆ ਸੱਚ ਕੋਟ ਸੁਤਾਣੀ। ਐਡਾ ਵੱਡਾ ਤਕੜਾ ਰਾਜ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ। ਇੱਥੇ ਵੱਡੇ ਵੱਡੇ ਰਾਜੇ, ਵੱਡੇ ਵੱਡੇ ਮਹਾਰਾਜੇ ਤੇ ਵੱਡੇ ਵੱਡੇ ਤਾਜ ਤਖਤਾਂ ਵਾਲੇ ਇੱਥੇ ਆ ਕੇ ਝੁਕ ਜਾਂਦੇ ਨੇ।
ਤੇ ਇੱਥੇ ਜਿਹੜਾ ਟਕਰਾਉਂਦਾ ਏ, ਉਸ ਨੂੰ ਪਛਤਾਵਾ ਹੁੰਦਾ ਏ ਤੇ ਪਛਤਾ ਕੇ ਅਖੀਰ ਫਿਰ ਉਸ ਨੂੰ ਗੁਰੂ ਘਰ ਤੇ ਆਉਣਾ ਪੈਂਦਾ ਹੈ। ਕਦੀ ਐਮਨਾਬਾਦ ਦੇ ਵਿੱਚ ਬਾਬਰ ਜਿਹੜਾ ਸੀ ਉਹ ਟਕਰਾਇਆ ਸੀ। ਟਕਰਾਉਣ ਤੋਂ ਬਾਅਦ ਫਿਰ ਉਸ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਕਦਮਾਂ ਦੇ ਵਿੱਚ ਝੁਕਣਾ ਪਿਆ। ਸਾਧ ਸੰਗਤ ਜੀ, ਫਿਰ ਇਹੋ ਸਥਾਨ ਸੀ ਖਡੂਰ ਸਾਹਿਬ, ਕਦੀ ਇੱਥੇ ਹਮਾਯੂੰ ਸ਼ੇਰ ਸ਼ਾਹ ਸੂਰੀ ਤੋਂ ਹਾਰ ਕੇ ਆਇਆ ਸੀ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਉਦੋਂ ਬੱਚਿਆਂ ਨੂੰ ਪੜ੍ਹਾ ਰਹੇ ਸਨ। ਤਾਂ ਇਹ ਘੋੜੇ ਦੇ ਉੱਪਰ ਚੜ੍ਹਿਆ ਹੋਇਆ ਗੁੱਸੇ ਵਿੱਚ ਆ ਗਿਆ ਕਿ ਇਸ ਫਕੀਰ ਨੇ ਮੇਰੇ ਵੱਲ ਨਜ਼ਰ ਭਰ ਕੇ ਉਤਾਂਹ ਵੀ ਨਹੀਂ ਦੇਖਿਆ, ਇਹ ਆਪਣੀ ਮੌਜ ਮਸਤੀ ਦੇ ਵਿੱਚ ਬੱਚਿਆਂ ਨੂੰ ਪੜ੍ਹਾ ਰਹੇ ਨੇ। ਤਾਂ ਉਸ ਵੇਲੇ ਉਸ ਨੇ ਆਪਣੀ ਜਿਹੜੀ ਸ਼ਮਸ਼ੀਰ ਸੀ, ਆਪਣੀ ਜੋ ਤਲਵਾਰ ਸੀ, ਉਸ ਨੂੰ ਬੇਮਿਆਨ ਕਰ ਲਿਆ ਤੇ ਗੁੱਸੇ ਵਿੱਚ ਆ ਕੇ ਕਹਿਣ ਲੱਗਾ ਕਿ ਮੈਂ ਐਡੇ ਵੱਡੇ ਮਹਾਰਾਜਾ ਬਾਬਰ ਦਾ ਪੁੱਤ ਹਾਂ ਤੇ ਤੂੰ ਮੇਰੇ ਵੱਲ ਤੱਕਿਆ ਨਹੀਂ, ਮੈਂ ਤੇਰਾ ਸਿਰ ਕਲਮ ਕਰ ਦੇਵਾਂਗਾ। ਤਾਂ ਉਸ ਵੇਲੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਆਪਣਾ ਸਿਰ ਉਤਾਂਹ ਕੀਤਾ ਤੇ ਆਖਿਆ, ਸ਼ੇਰ ਸ਼ਾਹ ਸੋ ਕਿਛ ਨਹੀਂ ਕੀਨਾ, ਇਹਾਂ ਤਲਵਾਰ ਮੂਠ ਕੇ ਲੀਨਾ। ਬਈ ਇਹ ਤੇਰੀ ਤਲਵਾਰ ਜਿੱਥੇ ਚੱਲਣੀ ਚਾਹੀਦੀ ਸੀ ਸ਼ੇਰ ਸ਼ਾਹ ਦੇ ਸਾਹਮਣੇ, ਉੱਥੋਂ ਤਾਂ ਹਾਰ ਖਾ ਕੇ ਕਾਇਰ ਹੋ ਕੇ ਤੂੰ ਭੱਜ ਕੇ ਆ ਗਿਆ ਹੈ। ਤੇ ਜਿੱਥੇ ਇਸ ਤਲਵਾਰ ਨੂੰ ਵਿੱਚ ਮਿਆਨ ਦੇ ਰਹਿਣਾ ਚਾਹੀਦਾ ਸੀ, ਉੱਥੇ ਆ ਕੇ ਤੂੰ ਬੇਮਿਆਨੀ ਕਰ ਲਈ ਹੈ। ਤਾਂ ਇਹ ਗੱਲ ਸੁਣ ਕੇ ਬੜਾ ਸ਼ਰਮਸਾਰ ਹੋਇਆ। ਅਖੀਰ ਉਸ ਨੂੰ ਵੀ ਇਹ ਸਜਦਾ ਕਰਨਾ ਪਿਆ। ਇਹ ਕਵੀ ਦੇ ਬੜੇ ਪਿਆਰੇ ਬੋਲ ਨੇ, ਉਹ ਕਹਿੰਦੇ ਨੇ, जिस दर पे सर ना झुके उसे दर नहीं कहते, जो दर दर पे झुकता है उसे सर नहीं कहते। ਜਿਸ ਦਰ ਦੇ ਉੱਪਰ ਵੱਡੇ ਤੋਂ ਵੱਡਾ ਗਰੂਰ ਭਰਿਆ, ਅਹੰਕਾਰ ਦੇ ਨਾਲ ਭਰਿਆ ਹੋਇਆ ਸਿਰ ਨਾ ਝੁਕੇ, ਉਸ ਨੂੰ ਦਰਬਾਰ ਨਹੀਂ ਕਹਿੰਦੇ, ਉਸ ਨੂੰ ਦਰ ਨਹੀਂ ਕਹਿੰਦੇ। ਤੇ ਜਿਹੜਾ ਸਿਰ ਦਰ ਦਰ ਤੇ ਝੁਕਦਾ ਫਿਰਦਾ ਹੈ, ਉਸ ਨੂੰ ਸਰ ਨਹੀਂ ਕਹਿੰਦੇ। ਉਹ ਸਿਰ ਵੀ ਨਹੀਂ ਹੈ ਜੋ ਕਦੀ ਅੱਜ ਇੱਥੇ ਝੁਕੇ, ਕੱਲ੍ਹ ਪਖੰਡੀਆਂ ਬਾਬਿਆਂ ਦੇ ਅੱਗੇ ਜਾ ਕੇ ਝੁਕੇ, ਕੱਲ੍ਹ ਪਰਸੋਂ ਦੇਹਧਾਰੀਆਂ ਦੇ ਅੱਗੇ ਜਾ ਕੇ ਰੁਕੇ। जिस दर पे सर ना झुके उसे सर नहीं कहते। काबा में तो कह देते हैं काफिर को भी काफिर, मगर ऐ गुरु तेरे दर पे तो काफिर को भी काफिर नहीं कहते। ਉੱਥੇ ਕਾਬੇ ਦੇ ਵਿੱਚ ਤਾਂ ਨਹੀਂ ਜਾਣ ਦਿੰਦੇ ਜਿਹੜੇ ਗੈਰ ਮੁਸਲਿਮ ਨੇ, ਪਰ ਐ ਗੁਰੂ ਤੇਰਾ ਐਸਾ ਦਰਬਾਰ ਹੈ, ਇੱਥੇ ਕਿਤਨਾ ਵੀ ਵੱਡਾ ਕੋਈ ਪਾਪੀ ਹੋਵੇ, ਗੁਨਾਹਗਾਰ ਹੋਵੇ, ਉਹ ਆ ਸਕਦਾ ਹੈ ਤੇ ਆਪਣੇ ਦਿਲ ਦੀ ਵੇਦਨਾ ਤੁਹਾਡੇ ਸਾਹਮਣੇ ਸੁਣਾ ਸਕਦਾ ਹੈ। ਤੁਸੀਂ ਹਰ ਇੱਕ ਦੀ ਵੇਦਨਾ ਸੁਣਦੇ ਹੋ। ਤੋ ਇਸ ਤਰ੍ਹਾਂ ਕਰਕੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਜਦੋਂ ਭਾਈ ਲਹਿਣਾ ਜੀ ਗਏ ਸਨ, ਤਾਂ ਉਹਨਾਂ ਨੂੰ ਕਿਹਾ, ਘਬਰਾਉਣ ਦੀ ਲੋੜ ਨਹੀਂ ਹੈ, ਅੱਜ ਤੂੰ ਭੁੱਲਿਆ ਹੋਇਆ ਜਿਹੜਾ ਹੈ ਨਾ, ਸਹੀ ਮਾਰਗ ਤੇ ਆ ਗਿਆ ਹੈ, ਗੁਰੂ ਦੇ ਦਰ ਤੇ ਆ ਗਿਆ ਹੈ, ਤੇ ਤੂੰ ਅੱਜ ਤੋਂ ਬਾਅਦ ਸੇਵਾ ਕਰ। ਉਹ ਉੱਥੇ ਸੇਵਾ ਕਰਨ ਲੱਗ ਪਏ। ਸਾਧ ਸੰਗਤ ਜੀ, ਕਦੇ ਉਹਨਾਂ ਨੇ ਇਹ ਨਹੀਂ ਕਿਹਾ ਕਿ ਗੁਰੂ ਨਾਨਕ ਪਾਤਸ਼ਾਹ, ਆਹ ਕੰਮ ਮੈਂ ਨਹੀਂ ਕਰਨਾ। ਮਨ ਦੇ ਵਿੱਚ ਕਦੇ ਫੁਰਨਾ ਵੀ ਨਹੀਂ ਆਇਆ। ਹਾਲਾਂਕਿ ਜਿਹੜੇ ਸ੍ਰੀ ਚੰਦ ਤੇ ਲਖਮੀ ਚੰਦ ਜੀ ਸਨ, ਉਹਨਾਂ ਦੇ ਮਨ ਵਿੱਚ ਕਈ ਵਾਰ ਇਹ ਵਿਚਾਰ ਆਏ, ਫੁਰਨੇ ਆਏ, ਜੇ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਇੱਕ ਲੋਟਾ ਸੀ ਜਾਂ ਬਾਟਾ ਸੀ, ਉਹ ਬਾਟਾ ਗੁਰੂ ਨਾਨਕ ਪਾਤਸ਼ਾਹ ਸਾਰਿਆਂ ਦੇ ਵੇਖਦਿਆਂ ਵੇਖਦਿਆਂ ਨਾਲੇ ਦੇ ਵਿੱਚ ਸੁੱਟ ਦਿੰਦੇ ਨੇ। ਤੇ ਸ੍ਰੀ ਚੰਦ ਜੀ ਨੂੰ, ਲਖਮੀ ਚੰਦ ਜੀ ਨੂੰ ਕਹਿੰਦੇ ਨੇ, ਭਾਈ, ਇਹ ਬਾਟਾ ਕੱਢ ਕੇ ਲਿਆਓ। ਉਹ ਕਹਿਣ ਲੱਗੇ, ਜੇ ਭਾਈ ਤੁਸੀਂ ਇਹ ਕੱਢਣਾ ਹੀ ਸੀ ਤੇ ਫਿਰ ਸੁੱਟਿਆ ਕਿਉਂ? ਅਸੀਂ ਇਹ ਨਹੀਂ ਕੱਢਣਾ। ਤਾਂ ਭਾਈ ਲਹਿਣਾ ਜੀ ਨੂੰ ਇਸ਼ਾਰਾ ਕੀਤਾ ਤੇ ਭਾਈ ਲਹਿਣਾ ਜੀ ਨੇ ਬਸਤਰ ਵੀ ਨਹੀਂ ਉਤਾਰੇ, ਗੰਦੇ ਨਾਲੇ ਦੇ ਵਿੱਚ ਛਲਾਂਗ ਲਗਾ ਦਿੱਤੀ ਤੇ ਉਸ ਬਾਟੇ ਨੂੰ ਕੱਢ ਕੇ ਲਿਆਏ। ਕਦੀ ਉਹਨਾਂ ਨੇ, ਜਿਸ ਤਰ੍ਹਾਂ ਕਿ ਗੁਰਬਾਣੀ ਦੇ ਵਿੱਚ ਗੁਰੂ ਅੰਗਦ ਦੇਵ ਜੀ ਦਾ ਫਰਮਾਨ ਹੈ, ਸਲਾਮ ਜਵਾਬ ਦੋਵੇਂ ਕਰੇ, ਮੁੰਢੋਂ ਸੁਖਾ ਜਾਏ, ਨਾਨਕ ਦੋਵੇਂ ਕੂੜੀਆਂ ਥਾਇ ਨਾ ਕਾਈ ਪਾਏ। ਜੋ ਆਪਣੇ ਗੁਰੂ ਦੇ ਨਾਲ ਸਲਾਮ ਵੀ ਕਰਦਾ ਹੈ ਗੁਰੂ ਨੂੰ, ਫਿਰ ਗੁਰੂ ਨੂੰ ਜਵਾਬ ਵੀ ਦਿੰਦਾ ਹੈ, ਫਿਰ ਗੁਰੂ ਦੇ ਉੱਪਰ ਕਿੰਤੂ ਪਰੰਤੂ ਵੀ ਕਰਦਾ ਹੈ, ਫਿਰ ਗੁਰੂ ਦੇ ਅੱਗੇ ਅਗਰ ਮਗਰ ਵੀ ਕਰਦਾ ਹੈ। ਐਸਾ ਜਿਹੜਾ ਸਿੱਖ ਹੈ, ਉਹ ਕਦੇ ਮੰਜ਼ਿਲ ਤੇ ਨਹੀਂ ਪਹੁੰਚ ਸਕਦਾ। ਅਸੀਂ ਬਹੁਤ ਸਾਰੇ ਕਿੰਤੂ ਪਰੰਤੂ ਕਰਦੇ ਹਾਂ। ਆ ਜੀ, ਪੰਜ ਕੱਕਿਆਂ ਦੀ ਕੀ ਲੋੜ ਹੈ ਜੀ, ਮਨ ਸਾਫ਼ ਹੋਣਾ ਚਾਹੀਦਾ ਹੈ ਜੀ। ਇਹਨਾਂ ਨੂੰ ਪੁੱਛੋ ਬਈ, ਕੀ ਗੁਰੂ ਕਲਗੀਧਰ ਪਾਤਸ਼ਾਹ ਦਾ ਮਨ ਸਾਫ਼ ਨਹੀਂ ਸੀ, ਜੋ ਪੰਜਾਂ ਪਿਆਰਿਆਂ ਦੇ ਅੱਗੇ ਹੱਥ ਜੋੜ ਕੇ ਖੜ ਗਏ, ਆਖਿਆ, ਖਾਲਸਾ ਤੂੰ ਮੇਰਾ ਗੁਰੂ ਹੈ, ਜਿਸ ਤਰ੍ਹਾਂ ਤੁਹਾਨੂੰ ਮੈਂ ਅੰਮ੍ਰਿਤ ਦੀ ਦਾਤ ਦੇ ਕੇ ਤੇ ਸਿੰਘ ਪਦਵੀ ਦੇ ਨਾਲ ਨਿਵਾਜਿਆ ਹੈ, ਇਸੇ ਤਰ੍ਹਾਂ ਮੈਂ ਗੋਬਿੰਦ ਰਾਏ ਨੂੰ ਅੰਮ੍ਰਿਤ ਦੀ ਦਾਤ ਦੇ ਕੇ ਮੈਨੂੰ ਗੋਬਿੰਦ ਸਿੰਘ ਬਣਾ ਦਿੱਤਾ ਜਾਵੇ। ਕਿਤਨਾ ਗੁਰੂ ਮਿਹਰਬਾਨ ਹੈ, ਕਿਤਨਾ ਦਿਆਲੂ ਹੈ, ਆਪਣੇ ਸੇਵਕਾਂ ਦੇ ਅੱਗੇ ਹੱਥ ਜੋੜ ਕੇ ਖੜਾ ਹੋ ਜਾਂਦਾ ਹੈ ਤੇ ਆਖਦਾ ਹੈ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕੇ ਹਉ ਸਦ ਸਦ ਸੰਗਾ। ਫਿਰ ਕਹਿੰਦੇ ਨੇ, ਖਾਲਸਾ ਮੇਰੋ ਇਸ਼ਟ ਸੁਹਿਰਦ, ਖਾਲਸਾ ਮੇਰੋ ਕਹੀਅਤ ਬਿਰਦ। ਫਿਰ ਇਤਨਾ ਜ਼ੋਰ ਦੇ ਕੇ ਕਹਿੰਦੇ ਨੇ ਕਿ ਯਾ ਮੈਂ ਰੰਚ ਨਾ ਮਿਥਿਆ ਭਾਖੀ, ਪਾਰ ਬ੍ਰਹਮ ਗੁਰੂ ਨਾਨਕ ਸਾਖੀ। ਮੈਂ ਜਰਾ ਜਿੰਨਾ ਵੀ ਝੂਠ ਨਹੀਂ ਬੋਲਿਆ, ਮੇਰੀ ਇਸ ਉਗਾਹੀ ਦੇ ਵਿੱਚ ਧੰਨ ਗੁਰੂ ਨਾਨਕ ਪਾਤਸ਼ਾਹ ਤੇ ਅਕਾਲ ਪੁਰਖ ਵਾਹਿਗੁਰੂ ਆਪ ਉਗਾਹੀ ਭਰਦੇ।
ਮੈਂ ਤੁਹਾਡਾ ਸੇਵਕ ਹਾਂ। ਤਾਂ ਇਸ ਤਰ੍ਹਾਂ ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਲਹਿਣਾ ਜੀ ਨੂੰ ਮਾਣ ਦਿੱਤਾ, ਇਸੇ ਤਰ੍ਹਾਂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਖਾਲਸੇ ਨੂੰ ਮਾਣ ਅਤੇ ਸਤਿਕਾਰ ਦਿੱਤਾ। ਸਾਧ ਸੰਗਤ ਜੀ, ਇਤਨੇ ਕੁ ਬਚਨ ਪ੍ਰਵਾਨ ਕਰਨਾ ਜੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਿਨਾਮ, ਸਤਿਨਾਮ, ਸਤਿਨਾਮ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਜਪੋ ਸਤਿਨਾਮ, ਸਤਿਨਾਮ, ਸਤਿਨਾਮ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।